ਬਗੀਚਾ ਸਿਆਂ,
ਹਾਂ ਬਈ ਵਰਿਆਮ ਸਿਆਂ,
ਕੀ ਗੱਲ ਹੈ, ਬੜਾ ਖਮੋਸ਼ ਜਿਹਾ ਲੱਗਣ ਡਿਆ ਏ?
ਖਮੋਸ਼ ਕੀ ਹੋਣਾ, ਮੈਂ ਤੇ ਇਹੀ ਸੋਚਣ ਦਿਆਂ, ਸਾਡੇ ਸਤਿਗੁਰਾਂ ਨੇ ਸਾਡੇ ਉੱਤੇ ਕਿੱਡਾ ਵੱਡਾ ਪਰਉਪਕਾਰ ਕੀਤਾ ਕਿ ਸਾਨੂੰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ।
ਬਗੀਚਾ ਸਿਆਂ, ਇਹ ਤੇ ਆਪਾਂ ਗੁਰੂ ਸਾਹਿਬ ਦਾ ਦੇਣ ਨਹੀਂ ਦੇ ਸਕਦੇ। ਕਿੱਡਾ ਮਹਾਨ ਕਾਰਜ ਗੁਰੂ ਸਾਹਿਬ ਨੇ ਕਰਕੇ ਮਹਾਨ ਘਾਲਣਾ ਘਾਲੀ ਹੈ ਔਰ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ।
ਪਰ ਜੇ ਉਹੀ ਆਪਾਂ ਵੇਖੀਏ ਜਾਈਏ ਦੂਜਾ ਪੱਖ, ਜੇ ਅੱਜ ਦਾ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਮੜੀਆਂ ਮਸਾਣਾਂ ਦੇ ਮੱਥੇ ਟੇਕਦਾ ਫਿਰੇ, ਇਹ ਤੇ ਫਿਰ ਅਕਿਰਤ ਘਣਾ ਵਾਲੀ ਗੱਲ ਹੋਈ ਨਾ।
ਬਿਲਕੁਲ, ਬਹੁਤ ਮਾੜੀ ਗੱਲ ਹੈ ਬਗੀਚਾ ਸਿਆਂ। ਦਸ ਗੁਰੂ ਸਾਹਿਬਾਨਾਂ ਨੇ ਵੱਖ-ਵੱਖ ਜਾਮਾ ਧਾਰ ਕੇ ਇਹ ਮਖਾਨ ਘਾਲਣਾ ਘਾਲੀ ਹੈ।
ਧੰਨ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜਿੱਥੇ ਵੀ ਜਾਂਦੇ, ਜਿਸ ਇਲਾਕੇ ਵਿੱਚ ਜਾਂਦੇ, ਉਸੇ ਹੀ ਭਾਸ਼ਾ ਦੇ ਵਿੱਚ ਕੀਰਤਨ ਕਰਦੇ ਤੇ ਗੁਰਬਾਣੀ ਦਾ ਉਤਾਰਾ ਪੋਥੀ ਸਾਹਿਬ ਉੱਪਰ ਕਰਦੇ।
ਬਿਲਕੁਲ, ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹ ਪੋਥੀ ਦੂਜੇ ਗੁਰੂ ਸਾਹਿਬਾਨ ਨੂੰ ਜਿਹੜੀ ਸੌਂਪ ਦਿੰਦੇ ਸਨ।
ਇਸੇ ਤਰ੍ਹਾਂ ਇਹ ਮਹਾਨ ਕਾਰਜ ਛੇ ਗੁਰੂ ਸਿੱਖ, ਪੰਦਰਾਂ ਭਗਤ ਸਾਹਿਬਾਨ, ਗਿਆਰਾਂ ਭੱਟ ਤੇ ਤਿੰਨ ਗੁਰੂ ਦੇ ਸਿੱਖਾਂ ਨੇ ਇਹ ਮਹਾਨ ਕਾਰਜ ਕੀਤਾ ਤੇ ਸਾਨੂੰ ਐਡਾ ਵੱਡਾ ਅਣਮੁੱਲਾ ਖਜ਼ਾਨਾ ਦਿੱਤਾ।
ਬਿਲਕੁਲ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸਮੁੱਚਾ ਸਰਬੰਸ ਕੌਮ ਤੋਂ ਵਾਰ ਕੇ ਸਾਨੂੰ ਹੁਕਮ ਕੀਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਸਾਡਾ ਫਰਜ਼ ਹੈ ਅਸੀਂ ਉਸ ਗੁਰੂ ਦਾ ਹੁਕਮ ਮੰਨੀਏ।
ਵੇਖ ਵਰਿਆਮ ਸਿਆਂ, ਕਿੱਡਾ ਵੱਡਾ ਪਰਉਪਕਾਰ ਸਾਡੇ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਕੀਤਾ।
ਬਿਲਕੁਲ ਬਗੀਚਾ ਸਿਆਂ, ਸਮੇਂ ਦੀ ਮੁੱਖ ਲੋੜ ਹੈ ਕਿ ਆਪਾਂ ਨੌਜਵਾਨਾਂ ਦੀਆਂ ਗੁਰਮਤਿ ਦੀਆਂ ਕਲਾਸਾਂ ਲਾ ਕੇ ਸਿੱਖ ਧਰਮ ਦੇ ਬਾਬਤ ਔਰ ਸਿੱਖ ਰਹਿਤ ਮਰਿਆਦਾ ਦੇ ਬਾਬਤ ਦੱਸਿਆ ਜਾਵੇ।
ਹੂੰ ਬਿਲਕੁਲ, ਜਿਸ ਤਰ੍ਹਾਂ ਆਪਾਂ ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲਾਂ ਵਿੱਚ ਪੜ੍ਹਾ ਰਹੇ ਹਾਂ, ਜੇ ਗੁਰਮਤਿ ਦੀਆਂ ਕਲਾਸਾਂ ਨਾ ਲੱਗੀਆਂ, ਉਹ ਦਿਨ ਦੂਰ ਨਹੀਂ ਜਿੱਦਣ ਸਾਡੇ ਬੱਚੇ ਗੁਰੂ ਗ੍ਰੰਥ ਸਾਹਿਬ ਤੋਂ ਕੋਹਾਂ ਦੂਰ ਚਲੇ ਜਾਣਗੇ।
ਹਾਂ ਹਾਂ
ਇਸ ਤੋਂ ਪਹਿਲਾਂ ਆਪਾਂ ਵੇਲਾ ਸਾਂਭੀਏ, ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਜਾਗਰੂਕ ਕਰੀਏ, ਆਪਣੇ ਅਮੀਰ ਵਿਰਸੇ ਦੇ ਬਾਰੇ ਦੱਸੀਏ।
ਬਿਲਕੁਲ ਬਗੀਚਾ ਸਿਆਂ, ਇਸ ਕੰਮ ਵਿੱਚ ਦੇਰ ਕਾਹਤੋਂ ਕਰਨੀ ਹੈ? ਅੱਜ ਤੋਂ ਹੀ ਆਪਾਂ ਆਪੋ ਆਪਣੇ ਘਰ ਤੋਂ ਇਹ ਗੱਲ ਲੈ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਸੰਵਿਧਾਨ ਘਰ ਘਰ ਬਾਬਾ ਗਾਵੀਏ ਦੇ ਧਾਰਨੀ ਬਣੀਏ।
ਠੀਕ ਆ ਵਰਿਆਮ ਸਿਆਂ, ਚੱਲੀਏ ਆਪਾਂ ਤੇ ਦੂਜੇ ਵੀਰਾਂ ਨਾਲ ਵੀ ਸਲਾਹ ਕਰਕੇ ਇਹ ਕਾਰਜ ਅੱਜ ਹੀ ਆਰੰਭੀਏ।
ਬਿਲਕੁਲ।
ਚਾਚਾ ਘਰੇ ਹੀ ਆ?
ਉਹ ਘਰੇ ਹੀ ਆ ਭਾਈ, ਲੰਘਿਆ ਲੰਘਿਆ ਬਈ ਸ਼ੇਰਾ, ਮੈਂ ਘਰ ਹੀ ਆ। ਉਹ ਕਿਵੇਂ ਮਾਰੇ ਨੇ ਗੇੜੇ ਅੱਜ?
ਉਹ ਮੈਂ ਘਰੇ ਵਿਹਲਾ ਸੀ ਚਾਚਾ ਜੀ, ਮੈਂ ਕਿਹਾ ਚਲੋ ਅੱਜ ਘੁੰਮ ਫਿਰ ਹੀ ਆਉਣੇ ਆ।
ਉਹ ਚੰਗਾ ਕੀਤਾ ਈ ਪੁੱਤਰਾ, ਤੂੰ ਘਰ ਆ ਗਿਆ ਏ। ਮੈਂ ਇਕੱਲਾ ਕੰਧਾਂ ਨਾਲ ਟੱਕਰਾਂ ਮਾਰਦਾ ਪਿਆ ਸੀ। ਓਏ ਮੈਂ ਇਕੱਲਾ ਹੀ ਰਹਿ ਗਿਆ।
ਤੇ ਬੱਚੇ ਤੇ ਚਾਚੀ ਜੀ ਕਿੱਥੇ ਗਏ ਨੇ?
ਪੁੱਤ ਤਾਂ ਬਾਹਰ ਸੈੱਟ ਹੋ ਗਿਆ ਤੇ ਚਾਚੀ ਤੇਰੀ ਕਹਿੰਦੀ ਮੈਂ ਵੀ ਬਾਹਰਲਾ ਮੁਲਕ ਦੇਖ ਆਵਾਂ। ਮੈਂ ਕਿਹਾ ਦੇਖਿਆ ਬਾਹਰਲਾ ਮੁਲਕ ਤੂੰ ਵੀ।
ਉਹ ਮੁਬਾਰਕਾਂ ਮੁਬਾਰਕਾਂ, ਇਹ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਮੁੰਡੇ ਨੂੰ ਪੀਆਰ ਮਿਲ ਗਈ ਹੈ।
ਓਏ ਪੀਆਰ ਤਾਂ ਮਿਲ ਗਈ ਊ, ਪਰ ਚਾਰ ਕਿੱਲੇ ਪੈਲੀ, ਚਾਰ ਕਿੱਲੇ ਜ਼ਮੀਨ ਮੇਰੀ ਜਾਂਦੀ ਰਹੀ ਊ।
ਉਹ ਚਾਚਾ ਪੈਲੀ ਆਪਾਂ ਕੀ ਕਰਨੀ ਹੈ ਜਦ ਆਪੇ ਨਹੀਂ ਇੱਥੇ ਰਹਿਣਾ।
ਓਏ ਇੱਥੇ ਇੱਕ ਮੇਰੀ ਸੇਵਾ ਵਾਸਤੇ ਐਡੀ ਵੱਡੀ ਕੋਠੀ ਦੇ ਵਿੱਚ ਇੱਕ ਭਈਆ ਜਿਹਾ ਛੱਡ ਗਈ। ਓਏ ਮੈਨੂੰ ਤਾਂ ਡਰ ਲੱਗਦਾ ਕਿਤੇ ਇਹ ਕੋਠੀ ਤੇ ਹੁਣ ਭਈਆ ਹੀ ਨਾ ਕਬਜ਼ਾ ਕਰ ਲਵੇ। ਕਾਹਦੀਆਂ ਕਾਹਦੀਆਂ ਬਾਹਰ ਦੇ ਮੁਲਕ ਹੈ। ਓਏ ਆਪਣਾ ਤੇ ਸਾਰਾ ਇਲਾਕਾ ਹੀ ਖਾਲੀ ਹੋ ਗਿਆ। ਦੇਖ ਲੈ ਡੀਐਸਪੀ ਕੁਲਵੰਤ ਸਿੰਘ ਜਿਹਦਾ ਸਾਰਾ ਪਰਿਵਾਰ ਬਾਹਰ ਸੈੱਟ ਹੈ ਤੇ ਹੁਣ ਆਪਣੀ ਰਿਟਾਇਰਮੈਂਟ ਨੂੰ ਉਡੀਕਦਾ ਪਿਆ ਏ। ਮੈਨੂੰ ਲੱਗਦਾ ਉਹਨੇ ਵੀ ਛੇਤੀ ਮਾਰ ਜਾਣੀ ਉਡਾਰੀ। ਬਾਹਰਲਾ ਮੁਲਕ, ਬਾਹਰਲਾ ਮੁਲਕ।
ਲੋਕ ਕੀ ਕਰਨ ਜਦੋਂ ਇੱਧਰ ਦਾ ਸਿਸਟਮ ਜੋ ਠੀਕ ਨਹੀਂ ਹੈ, ਬੰਦੇ ਦੀ ਕੋਈ ਵੈਲਿਊ ਨਹੀਂ ਇੱਥੇ। ਭਾਵੇਂ ਵੀਹ ਬੰਦੇ ਗੱਡੀ ਥੱਲੇ ਦੇ ਕੇ ਮਾਰ ਜਾ, ਸਵੇਰੇ ਜ਼ਮਾਨਤ ਮਿਲ ਜਾਂਦੀ ਊ।
ਓਏ ਭਾਈ ਹੁਣ ਤੇ ਧਰਤੀ ਹੇਠਲਾ ਪਾਣੀ, ਧਰਤੀ ਹੇਠਲਾ ਪਾਣੀ ਵੀ ਥਾਂ ਹੀ ਜਾਈ ਜਾ ਰਿਹਾ। ਪ੍ਰਦੂਸ਼ਣ, ਪ੍ਰਦੂਸ਼ਣ ਇੰਨਾ ਵੱਧ ਗਿਆ ਕਿ ਸਾਹ ਲੈਣਾ ਵੀ ਔਖਾ ਹੋ ਗਿਆ, ਸਾਹ ਲੈਣਾ ਵੀ ਔਖਾ ਹੋ ਗਿਆ। ਅਸੀਂ ਰੱਟ ਲਾਈਏ ਬਾਹਰ ਬਾਹਰ ਬਾਹਰਲੇ ਮੁਲਕ ਜਾਣਾ ਹੈ ਤੇ ਪੰਜਾਬ ਵਿੱਚ, ਪੰਜਾਬ ਹੀ ਛੱਡ ਦੋ ਉਹਨਾਂ ਲੋਕਾਂ ਨੂੰ ਜੋ ਪੰਜਾਬ ਵਿੱਚ ਰਹਿ ਕੇ ਹੀ ਆਈਪੀਐਸ, ਡੀਐਸਪੀ ਤੇ ਕੀ ਕੀ ਅਹੁਦਿਆਂ ਤੇ ਨਹੀਂ ਹੈ।
ਓਏ ਇੱਥੇ ਤਾਂ ਕਾਨੂੰਨ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ। ਸ਼ਰੇਆਮ ਗੋਲੀਆਂ ਮਾਰ ਕੇ ਬੰਦਾ ਮਾਰ ਦਿੰਦੇ ਈ, ਨਾ ਕਿਸੇ ਦਾ ਡਰ ਤੇ ਨਾ ਕਿਸੇ ਦਾ ਡੁੱਕਰ।
ਹੁਣ ਤੇ ਪੰਜਾਬ ਵਿੱਚ ਉਹੀ ਵਿਚਾਰਾ ਰਹੂ ਜਿਹਦਾ ਕੋਈ ਚਾਰਾ ਹੀ ਨਹੀਂ ਚੱਲਦਾ।
ਉਹੀ ਰਹੂ ਜਿਹਦਾ ਗਰੀਬ ਦਾ ਕੋਈ ਚਾਰਾ ਹੀ ਨਹੀਂ ਚੱਲਦਾ। ਬਹੁਤੇ ਤਾਂ ਹੁਣ ਬਾਹਰ ਹੀ ਜਾਈ ਜਾਂਦੇ ਨੇ।
ਚਲੋ ਠੀਕ ਚਾਚਾ ਜੀ, ਚੰਗਾ ਮੈਂ ਚੱਲਦਾ ਏ।
ਮੈਨੂੰ ਤੇ ਡਰ ਲੱਗਦਾ ਹੈ, ਉਹ ਸਾਡੀ ਬਜ਼ੁਰਗਾਂ ਦੀ ਅਰਥੀ ਨੂੰ ਕੋਈ ਮੋਢਾ ਦੇਣ ਵਾਲਾ ਵੀ ਨਹੀਂ ਰਹਿਣਾ। ਸਾਡੀ ਤੇ ਉਹ ਸਾਡੀ ਤੇ ਅਰਥੀ ਨੂੰ ਕੋਈ ਮੋਢਾ ਦੇਣ ਵਾਲਾ ਨਹੀਂ ਰਹਿਣਾ। ਦੇਖਿਓ ਜੀ ਆਪਣੇ ਪਿਓ ਦੀ ਲਾਸ਼, ਜਦੋਂ ਸਾਡੇ ਪਿਓ ਦੀ ਲਾਸ਼ ਨੂੰ ਪਰਦੇਸੀ ਲੋਕ ਚੱਕਣਗੇ, ਦੇਖਿਓ ਜੇ ਆਪਣੀਆਂ ਮਾਵਾਂ ਦੀਆਂ ਲਾਸ਼ਾਂ ਜਦੋਂ ਇਹ ਪਰਦੇਸੀ ਚੱਕਣਗੇ। ਓਏ ਓਏ ਪਰਦੇਸੀ ਚੱਕਣਗੇ।
ਹਾਏ ਓ ਰੱਬਾ, ਰੱਬਾ, ਕੱਲ੍ਹ ਕਿਤੋਂ ਕੋਈ ਪੈਸਾ ਧੇਲਾ, ਅੱਜ ਤੇ ਘਰੇ ਖੰਡ ਲਿਆਉਣ ਨੂੰ ਪੈਸਾ ਵੀ ਨਹੀਂ ਹੈਗਾ।
ਨੀ ਕੁੜੇ, ਕੀ ਕਰਦੀ ਆ?
ਨੀ ਕਰਨਾ ਕੀ ਆ ਭੈਣਾ, ਇਹੋ ਹੀ ਸੋਚਣ ਡਈ ਹਾਂ ਕੋਈ ਕੰਮ ਧੰਦਾ ਮਿਲ ਜੇ ਮਾੜਾ ਮੋਟਾ, ਨੀ ਜਿੱਥੋਂ ਚਾਰ ਪੈਸੇ ਮਿਲ ਜਾਣ। ਨੀ ਨਾਲੇ ਤੈਨੂੰ ਤੇ ਪਤਾ ਹੀ ਆ ਸਾਡੇ ਘਰ ਦੇ ਹਾਲਾਤ।
ਨੀ ਭੈਣ, ਉਹ ਤੇ ਦਿਸਣ ਹੀ ਦਿਆ, ਝੋਨੇ ਵਾਲੇ ਪਿੰਡ ਪਰਾਲੀਓ ਦਿਸਣ ਲੱਗ ਪੈਂਦੇ ਆ।
ਨੀ ਭੈਣ, ਦੋ ਪੁੱਤ ਸੀ, ਉਹ ਨਸ਼ੇ ਦੇ ਟੀਕੇ ਲਾ ਲਾ ਕੇ ਮਰ ਗਏ ਤੇ ਘਰ ਵਾਲਾ ਸ਼ਰਾਬ ਨਾਲ ਰੱਜ ਕੇ ਆਣ ਵੜਦਾ।
ਨੀ ਭੈਣ, ਉਹਨੂੰ ਕੁਝ ਸੋਚਣਾ ਚਾਹੀਦਾ ਸੀ। ਅੱਗੇ ਕੋਈ ਕਸਰ ਰਹੀ ਆ? ਦੋ ਜਵਾਨ ਪੁੱਤਾਂ ਦਾ ਮਰ ਜਾਣਾ, ਨੀ ਇਹ ਕੋਈ ਨਿੱਕੀ ਜੀ ਗੱਲ ਆ?
ਨੀ ਭੈਣ, ਮੈਂ ਜੋ ਵੀ ਪੀਣਾ ਕਤਨਾ ਕਰਕੇ ਕਮਾਉਂਦੀ, ਉਹ ਸਾਰੀ ਸ਼ਰਾਬ ਪੀ ਜਾਂਦਾ।
ਨੀ ਪਤਾ ਨਹੀਂ ਕਿੱਥੇ ਬਹਿ ਕੇ ਰੱਬ ਨੇ ਤੇਰੀ ਕਿਸਮਤ ਲਿਖੀ ਆ। ਇੰਨਾ ਦੁੱਖ ਤੇ ਰੱਬ ਵੈਰੀ ਦੁਸ਼ਮਣ ਨੂੰ ਨਾ ਦੇਵੇ।
ਨੀ ਭੈਣ, ਜੇ ਤੂੰ ਹੁਣ ਸੱਚੀ ਪੁੱਛਦੀ ਆ ਨਾ, ਮੈਂ ਤੇ ਆਨੀ ਆ ਰੱਬ ਚੰਗਾ ਕਰੇ, ਮੇਰੇ ਤੇ ਵੀ ਪਰਦਾ ਪਾ ਲੇ, ਮੈਨੂੰ ਵੀ ਚੁੱਕ ਲੈ।
ਨੀ ਭੈਣ, ਤੂੰ ਉਹਨਾਂ ਨਾਲ ਗੱਲ ਕਰ ਹਾਂ, ਉਹ ਤੇ ਕਹਿੰਦੇ ਪੈਸੇ ਬੜੇ ਦਿੰਦੇ ਆ, ਤੇ ਨਾਲੇ ਸਾਡੇ ਨਾਲ ਰਲ ਜਾਓ ਤੇ ਨਾਲੇ ਸਾਡਾ ਧਰਮ ਮੰਨ ਲਓ।
ਨਾ ਨੀ ਭੈਣ, ਅਸੀਂ ਨਹੀਂ ਇਹ ਕੰਮ ਕਰਨਾ। ਨੀ ਸਾਡੇ ਗੁਰੂਆਂ ਨੇ ਸਾਡੇ ਕਰਕੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਨੀ ਅਸੀਂ ਆਪਣੇ ਧਰਮ ਨੂੰ ਲਾਜ ਨਹੀਂ ਲਾ ਸਕਦੇ। ਨੀ ਭੈਣ, ਉਹ ਵੀ ਪੈਸਿਆਂ ਦਾ ਕਰਕੇ ਆਪਦੇ ਧਰਮ ਬਦਲਦੇ ਫਿਰੀਏ। ਨਾ ਭੈਣ, ਅਸੀਂ ਨਹੀਂ ਇਹ ਕੰਮ ਕਰ ਸਕਦੇ।
ਨੀ ਭੈਣ, ਆਪਣਾ ਤੇ ਸਾਰਾ ਇਲਾਕਾ ਉਧਰ ਚਲੇ ਗਿਆ ਵਾ। ਕਿਸੇ ਦੇ ਬੱਚੇ ਫ੍ਰੀ ਪੜਨ ਦੇ ਆ, ਕਿਸੇ ਨੂੰ ਮਕਾਨ ਬਣਾਉਣ ਵਾਸਤੇ ਪੈਸੇ ਦੇਣ ਦਾ ਆ। ਨੀ ਹੋਰ ਭਲਾ ਆਪਾਂ ਨੂੰ ਕੀ ਚਾਹੀਦਾ?
ਨੀ ਭੈਣ, ਕਰਨ ਜੋ ਕਰਦੇ ਆ, ਪਰ ਸਾਡਾ ਜ਼ਮੀਰ ਇਜਾਜ਼ਤ ਨਹੀਂ ਦਿੰਦਾ। ਤੂੰ ਆਪ ਸਿਆਣੀ ਆ, ਅਸੀਂ ਤੇ ਆਪਣੇ ਗੁਰੂਆਂ ਦੇ ਦੱਸੇ ਹੋਏ ਮਾਰਗ ਅਨੁਸਾਰ ਦਸਾਂ ਨੌਵਾਂ ਦੀ ਕਿਰਤ ਕਮਾਈ ਕਰਕੇ ਗੁਜ਼ਾਰਾ ਕਰ ਲਵਾਂਗੇ, ਪਰ ਅਸੀਂ ਆਪਣੇ ਧਰਮ ਨੂੰ ਲਾਜ ਨਹੀਂ ਲਾ ਸਕਦੇ। ਤੇ ਨਾਲੇ ਭੈਣ, ਤੂੰ ਵੇਖਿਆ ਹੀ ਆ ਕਿੰਨੀਆਂ ਸਿੱਖ ਸੰਸਥਾਵਾਂ ਵਾਂ, ਜਿਵੇਂ ਅਕਾਲ ਪੁਰਖ ਕੀ ਫੌਜ ਤੇ ਹੋਰ ਸੰਸਥਾਵਾਂ ਹੈਗੀਆਂ ਜਿਹੜੀਆਂ ਦੱਬੇ ਕੁਚਲੇ ਲੋਕਾਂ ਦੀ ਮਦਦ ਕਰਦੀਆਂ ਵਾਂ।
ਠੀਕ ਆ ਭੈਣ, ਜਿੱਦਾਂ ਤੇਰੀ ਮਰਜ਼ੀ।
ਨੀ ਭੈਣ, ਮਰਜ਼ੀ ਦੀ ਗੱਲ ਨਹੀਂ ਆ, ਤੂੰ ਆਪ ਸਿਆਣੀ ਆ। ਆ ਪਿੱਛੇ ਜੇ ਵੇਖਿਆ ਜਦੋਂ ਹੜ੍ਹ ਆਏ, ਪਾਣੀ ਆਏ, ਕਿਵੇਂ ਅਕਾਲ ਪੁਰਖ ਕੀ ਫੌਜ ਨੇ ਦੱਬੇ ਕੁਚਲੇ ਲੋਕਾਂ ਦੀ ਮਦਦ ਕੀਤੀ ਤੇ ਪਿੰਡਾਂ ਨੂੰ ਗੋਦ ਵਿੱਚ ਲੈ ਕੇ ਉਹਨਾਂ ਦੀ ਹਰ ਪ੍ਰਕਾਰ ਦੀ ਸਮੱਸਿਆ ਦਾ ਹੱਲ ਕੀਤਾ।
ਠੀਕ ਆ ਭੈਣ, ਚੰਗਾ ਫਿਰ ਮੈਂ ਚੱਲਦੀ ਆ।
ਚੰਗਾ ਭੈਣ।
ਚੱਲ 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 ਪੁੱਤ, ਤੈਨੂੰ ਮੈਂ ਬਾਬੇ ਫੁਗੜੇ ਸ਼ਾਹ ਦੇ ਡੇਰੇ ਤੇ ਛੱਡ ਕੇ ਆਵਾਂ। ਕੋਈ ਉਹੋ ਜਿਹਾ ਬੰਦਾ ਨਾ ਮੱਥਾ ਲੱਗ ਲੱਗ ਲੈਂਦਾ ਹੋਵੇ, ਮੱਥੇ ਨਾ ਲੱਗ ਜੇ ਕੋਈ ਉਹੋ ਜਿਹਾ ਬੰਦਾ ਆਪਣੇ ਇਸ ਨੇਕ ਕਾਰਜ ਵਿੱਚ ਵਿਘਨ ਪਾ ਦਿੰਦਾ ਹੋਵੇ। ਛੇਤੀ ਛੇਤੀ ਚੱਲ ਤੇ ਧਿਆਨ ਨਾਲ ਉੱਥੇ ਉਹ ਡੰਗਰਾਂ ਦਾ ਗੋਹਾ ਸਿੱਟਣਾ, ਬਾਬੇ ਦੀ ਸੇਵਾ ਕਰਨੀ ਤੂੰ।
ਪਾਪਾ ਟੈਨਸ਼ਨ ਨਾ ਲੈ, ਸੇਵਾ ਵਾਲੇ ਦੇ ਕਰ ਦੂੰ ਮੈਂ ਯਰੜੇ, ਵੇਖੀ ਭੱਜ ਭੱਜ ਕੇ ਘੋੜਿਆਂ ਦੀ ਲਿੱਦ ਚੁੱਕਦਾ।
ਹਾਂ ਹਾਂ ਹਾਂ,
ਉਹ ਬਈ ਗੁਰਨਾਮ ਸਿਆਂ, ਨਾ ਮੁੰਡੇ ਨੂੰ ਲੈ ਕੇ ਕਿੱਧਰ ਤੁਰ ਪਿਆ ਤੂੰ?
ਉਹੋ ਹੀ ਗੱਲ ਹੋ ਗਈ ਜਿਹਦਾ ਡਰ ਸੀ।
ਮਾਰਤੀ ਨਾ ਪਿੱਛੋਂ ਆਵਾਜ਼, ਇਹ ਕਲਹਿਣਾ ਕਿੱਥੇ ਮੱਥੇ ਲੱਗ ਗਿਆ।
ਉਹ ਭਰਾਵਾ, ਅਸੀਂ ਬਾਬੇ ਫੁਗੜੇ ਸ਼ਾਹ ਦੇ ਡੇਰੇ ਤੇ ਚੱਲਿਆ ਮੈਂ ਮੁੰਡੇ ਆਪਣੇ ਨੂੰ ਛੱਡਣਾ, ਉੱਥੇ ਸੇਵਾ ਸੁੱਖੀ ਆ।
ਓਏ ਉੱਥੇ ਕਾਹਦੀ ਸੇਵਾ ਸੁੱਖੀ ਆ ਤੂੰ? ਇਹਦੇ ਪੜ੍ਹਨ ਲਿਖਣ ਦੇ ਦਿਨ ਆ, ਇਹਨੂੰ ਕੋਈ ਚਾਰ ਅੱਖਰ ਪੜ੍ਹ ਲੈਣ ਦੇ।
ਉਹ ਬਾਬਾ ਆਪੇ ਹੀ ਪਾਸ ਕਰਾਊਗਾ।
ਉਹ ਜਿਹੜਾ ਬਾਬਾ ਪੰਜਵੀਂ ਚੋਂ ਪੰਜ ਵਾਰੀ ਫੇਲ ਆ, ਮੈਨੂੰ ਦੱਸ ਵੀ ਇਹਨੂੰ ਪਾਸ ਕਿੱਥੋਂ ਕਰਾ ਦੂਗਾ ਉਹ?
ਉਹਦੀ ਚੱਲਦੀ ਬੜੀ ਆ, ਉਹ ਇੱਕੋ ਹੀ ਫੋਨ ਕਰਦਾ ਵਾ, ਸਰਟੀਫਿਕੇਟ ਘਰੇ ਆ ਜਾਂਦਾ ਡਾਕ ਰਾਹੀਂ।
ਓਏ ਇਹੋ ਜਿਹੇ ਸਰਟੀਫਿਕੇਟਾਂ ਦੀ ਅੱਜ ਕੱਲ੍ਹ ਲੋੜ ਨਹੀਂ ਪੁੱਤਰਾ। ਓਏ ਇਹੋ ਜਿਹੇ ਤੇ ਬੜੇ ਲਈ ਫਿਰਦੇ ਆ, ਪਰ ਅਸਲ ਗੱਲ ਉਦੋਂ ਬਣਦੀ ਆ ਜਦੋਂ ਜਾ ਕੇ ਉੱਥੇ ਕੋਈ ਚੀਜ਼ ਦਾ, ਪੜ੍ਹਾਈ ਦਾ, ਵਿੱਦਿਆ ਦਾ ਮੁੱਲ ਪੈਂਦਾ ਵਾ।
ਉਹ ਯਾਰ ਅਸੀਂ ਸੇਵਾ ਸੁੱਖੀ ਆ, ਸਾਡਾ ਮੁੰਡਾ ਘਰੇ ਢਿੱਲਾ ਹੋ ਜਾਂਦਾ ਵਾ।
ਢਿੱਲਾ ਹੋ ਜਾਂਦਾ?
ਆਹੋ, ਇਹਨੂੰ ਭਰਾਵਾ ਕੜਲਾਂ ਪੈਂਦੀਆਂ ਈ, ਇਹ ਸਾਰੇ ਟੱਬਰ ਦੇ ਨਾਲ ਲੜਦਾ ਹੀ, ਆਵਾ ਤਵਾ ਬੋਲਦਾ ਈ, ਅਸੀਂ ਬੜੇ ਦੁਖੀ ਹੂੰ।
ਕੀ ਹੁੰਦਾ ਇਹਨੂੰ? ਉਹ ਮੈਨੂੰ ਪਤਾ ਲੱਗ ਗਿਆ ਤੇਰੇ ਮੁੰਡੇ ਨੂੰ ਕੀ ਬਿਮਾਰੀ ਆ। ਓਏ ਅਸਲ ਦੇ ਵਿੱਚ ਤੇਰਾ ਮੁੰਡਾ ਨਸ਼ੇੜੀ ਹੋ ਗਿਆ ਈ।
ਉਹ ਤੇਰਾ ਬੇੜਾ ਬਹਿ ਜਾ ਖੜੇ ਖਲੋਤੇ ਦਾ ਹੀ, ਨਸ਼ੇੜੀ ਕਿਵੇਂ ਹੋ ਗਿਆ ਓਏ?
ਕਿਉਂ?
ਉਹ ਬਾਬੇ ਦੇ ਡੇਰੇ ਤੇ ਚਾਹ ਨਹੀਂ ਬਣਦੀ।
ਚਾਹ ਨਹੀਂ ਬਣਦੀ, ਦੁੱਧ 'ਚ ਪੱਤੀ ਪਾਈ ਦੀ ਆ।
ਓਏ ਚਾਹ ਨਹੀਂ ਬਣਦੀ, ਉੱਥੇ ਰਗੜਾ ਤਾਂ ਲੱਗਦਾ।
ਉਹ ਭਰਾਵਾ ਰਗੜੇ 'ਚ ਕੀ ਮਾੜਾ ਹੁੰਦਾ, ਗਿਰੀਆਂ ਤੇ ਖਸ ਖਸ ਹੀ ਹੁੰਦੀ ਆ, ਠੰਡੀ ਹੁੰਦੀ ਆ ਉਹ, ਤੈਨੂੰ ਨਹੀਂ ਪਤਾ।
ਓਏ ਓਏ ਇੱਕ ਚੀਜ਼ ਹੋਰ ਹੁੰਦੀ, ਉਹ ਦੱਸ।
ਨਾਲੇ ਨਾ
ਉਹ ਥੋੜਾ ਜਿਹਾ ਉਹਨੂੰ ਸੁਹਾਗਣ ਕਰ ਲਈ, ਇਹ ਇੰਨਾ ਨਹੀਂ ਇੰਨਾ ਨਹੀਂ ਇੰਨਾ ਕੁ ਸੁੱਖਾ ਪਾ ਲੈਂਦੇ ਨੇ,
ਓਏ ਮਾਰ ਲਿਆ ਮੇਰੀ ਕੌਮ ਨੂੰ ਸੁਹਾਗਣ ਨੇ।
ਪਰ ਉਹ ਉਸ ਨੂੰ ਸੁੱਖ ਨਿਧਾਨ ਕਹਿੰਦੇ ਨੇ।
ਓਏ ਤੇਰੇ ਮੈਂ ਦੋ ਧਰਨੀਆਂ ਗਿੱਚੀ ਦੇ ਵਿੱਚ। ਜਿਹੜਾ ਗੰਦ ਪਿੱਲ ਤੁਸੀਂ ਖਾਈ ਜਾਂਦੇ ਉਹ ਤੇ ਤੁਸੀਂ ਪ੍ਰਮਾਤਮਾ ਦੇ ਨਾਂ ਰੱਖੇ ਸੁੱਖ ਨਿਧਾਨ ਆਂਦੇ ਉਹਨੂੰ। ਤੁਹਾਡਾ ਪੇ
ਪਰ ਬਾਬਾ ਜੀ ਦੇ ਡੇਰੇ 'ਚ ਗੱਲਾਂ ਕਰਦੇ ਸੀ, ਆਂਦੇ ਸੁੱਖਾ ਪੀ ਕੇ ਬੰਦਾ ਮਰਦਾ ਨਹੀਂਗਾ, ਅੰਨਾ ਭਾਵੇਂ ਹੋ ਜੇ।
ਆਹੋ, ਤੁਸੀਂ ਵੀ ਇਹੋ ਕੁਝ ਹੀ ਸੋਚੋ ਵੀ ਸੁੱਖਾ ਪੀ ਪੀ ਆਪਦਾ ਬੇੜਾ ਗਰਕ ਕਰ ਲੋ, ਕੋਈ ਚਾਹੀਦਾ ਕੰਮ ਨਾ ਕਰਿਓ ਜੇ।
ਉਹ ਉਹ ਜਦੋਂ ਪੀ ਲਈਦਾ ਨਾ, ਹਾਂ, ਸਾਰਾ ਪਿੰਡ ਹੀ ਮਿੱਤਰਾਂ ਦਾ ਲੱਗਦਾ ਹੀ।
ਉਹ ਮੈਨੂੰ ਐਂ ਦੱਸ ਵੀ ਤੂੰ ਆਪਦੇ ਮੁੰਡੇ ਦੀ ਤੇ ਜ਼ਿੰਦਗੀ ਬਰਬਾਦ ਕਰੀ ਜਾਂਦਾ, ਮੈਨੂੰ ਐਂ ਦੱਸ ਵੀ ਉਹ ਤੇਰੇ ਜਿਹੜਾ ਬਾਬਾ ਵਾ ਉਹਦੇ
ਓਏ ਬਾਬਾ ਨੀ, ਸ਼੍ਰੀਮਾਨ ਇੱਕ ਹਜ਼ਾਰ ਅੱਠ ਮਹਾਂਪੁਰਖ ਧੰਨ ਧੰਨ ਬਾਬਾ ਫੁਗੜੇ ਸ਼ਾਹ।
ਫੁਗੜੇ ਸ਼ਾਹ ਜੀ।
ਆਹੋ ਇੱਕ ਹਜ਼ਾਰ ਅੱਠ ਭਾਵੇਂ ਇੱਕ ਹਜ਼ਾਰ ਵੀਹ ਲਾ ਦੋ, ਇਹ ਡਿਗਰੀਆਂ ਕਿਤੋਂ ਲੈਣ ਜਾਣੀਆਂ, ਘਰੇ ਬੈਠਿਆਂ ਹੀ ਜਿੱਥੇ ਮਰਜ਼ੀ ਲਿਖ ਕੇ ਲਾ ਦਿਓ ਬਾਹਰ ਬੋਰਡ। ਮੈਨੂੰ ਐਂ ਦੱਸ ਵੀ ਉਹਦੇ ਜਵਾਕ ਕਿੱਥੇ ਪੜ੍ਹਦੇ ਆ?
ਉਹ ਜਵਾਕ ਨੀ, ਸਾਹਿਬਜ਼ਾਦੇ ਕਹਿ ਸਾਹਿਬਜ਼ਾਦੇ।
ਮੈਂ ਜੁੱਤੀ ਲਾ ਲੈਣੀ ਆ ਮਾਮਾ ਨਾ ਵੇ ਤੇ ਉਹ ਤੈਨੂੰ ਪਤਾ ਸਾਹਿਬਜ਼ਾਦੇ ਕਿਹਨੂੰ ਕਹਿੰਦੇ ਆ?
ਸੰਗਤ ਸਾਹਿਬ ਜ਼ਿਆਦੇ ਆਂਦੇ ਇਹਨਾਂ ਨੂੰ।
ਗੁਰੂ ਸਾਹਿਬਾਨਾਂ ਦੇ ਬੇਟਿਆਂ ਨੂੰ ਸਾਹਿਬਜ਼ਾਦੇ ਕਿਹਾ ਗਿਆ, ਤੇ ਤੂੰ ਆ ਜਿਹੜੇ ਉਹਦੇ ਜਵਾਕ ਆ ਜਿਨ੍ਹਾਂ ਨੂੰ ਨੱਕ ਨਹੀਂ ਪੂੰਝਣਾ ਆਉਂਦਾ, ਉਹਨਾਂ ਨੂੰ ਤੂੰ ਸਾਹਿਬਜ਼ਾਦੇ ਆਖੀ ਜਾਂਦਾ।
ਦੂਰੋਂ ਲੋਕ ਮੱਥਾ ਟੇਕਦੇ ਉਹਨਾਂ ਨੂੰ, ਦੂਰੋਂ ਲੰਮੇ ਪੈ ਪੈ ਕੇ ਕਰਨੀ ਵਾਲੇ ਆ।
ਨਾ ਉਹ ਜਿਹੋ ਜਿਹੇ ਤੁਸੀਂ ਹੋਏ ਉਹੋ ਜਿਹੇ ਲੋਕ ਹੋਏ ਆ। ਥੋੜੀ ਬਹੁਤੀ ਕੋਈ ਸ਼ਰਮ ਸ਼ਰਮ ਕਰ ਲੋ। ਮੈਨੂੰ ਦੱਸ ਉਹਦੇ ਜਵਾਕ ਦੇ ਪੜ੍ਹਦੇ ਕਿੱਥੇ ਆ?
ਉਹ ਇੱਧਰ ਨਹੀਂ ਪੜ੍ਹਦੇ, ਉਹ ਡਲਹੌਜੀ ਪੜ੍ਹਦੇ, ਡਲਹੌਜੀ।
ਕਿਉਂ ਓਏ ਹੁਣ ਹੀ ਸੋਚ ਲਓ ਫਿਰ ਥੋੜਾ ਬਹੁਤਾ। ਓਏ ਉਹਦੇ ਜਵਾਕ ਪੜ੍ਹਨ ਡਲਹੌਜੀ, ਚੰਗੇ ਵੱਡੇ ਕਾਲਜਾਂ 'ਚ, ਗੱਡੀਆਂ ਤੇ ਜਾਣ, ਗੱਡੀਆਂ ਤੇ ਆਉਣ, ਤੇ ਤੂੰ ਆਪਦੇ ਮੁੰਡੇ ਨੂੰ ਉਹਦੇ ਡੇਰੇ ਤੇ ਛੱਡਣ ਤੁਰ ਪਿਆ। ਇਹ ਜਾ ਕੇ ਉਹਦੀਆਂ ਮੱਝਾਂ ਨੂੰ ਪਾਵੇ ਪੱਠੇ, ਉੱਥੇ ਸੁੱਟੇ ਗੋਹਾ। ਮੈਨੂੰ ਦੱਸ ਵੀ ਇਹ ਕਿਹੜੀ ਸੇਵਾ ਵਾ?
ਉਹ ਇਹੋ ਹੀ ਸੇਵਾ ਹੁੰਦੀ ਆ, ਐਡੇ ਵੱਡੇ ਕਰਮ ਹੋਣ ਤਾਂ ਜਾ ਕੇ ਸੇਵਾ ਮਿਲਦੀ ਏ।
ਓਏ ਤੁਹਾਡੇ ਵਰਗੇ ਨਕੰਮਿਆਂ ਨੂੰ ਮਿਲਦੀ ਆ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਬਰਬਾਦ ਕਰੀ ਜਾਂਦੇ ਜੇ ਜਿਹੜੇ।
ਅਜੇ ਤਾਂ ਇੱਕ ਸਾਡਾ ਬਾਬਾ ਫਰਿੱਜ 'ਚ ਲੱਗਾ, ਜਿੱਦਣ ਕਦੇ ਉੱਠ ਪਿਆ ਉਦਣ ਵੇਖੀ ਕੀ ਬਣਦਾ।
ਉਹ ਪਤਾ ਵੀ ਕਰ ਲੋ ਫਰਿੱਜ 'ਚ ਹੈਗਾ ਵੀ ਆ ਮਾੜਾ ਮੋਟਾ ਕਿ ਉਹ ਹੀ ਕੰਮ ਗਿਆ ਆਇਆ ਹੋ ਗਿਆ।
ਵੇਖਿਆ ਈ ਸਾਡੇ ਬਾਬੇ ਦੀ ਕਿਵੇਂ ਚੱਲਦੀ, ਪੰਦਰਾਂ ਦਿਨਾਂ ਬਾਅਦ ਪਰੋਲ ਤੇ ਆਉਂਦਾ।
ਆਹੋ, ਅੱਗੇ ਤੇ ਉਹਨੇ ਅੱਗ ਦੇ ਵਿੱਚ ਦੀ ਮੋਟਰਸਾਈਕਲ ਕੱਢਿਆ ਸੀ ਨਾ, ਐਰ ਕਿ ਬਾਬਾ ਜੀ ਨੇ ਕਪੈਣ ਹੀ ਕੱਢ ਦੇਣੀ ਅੱਗ ਦੇ ਵਿੱਚ ਦੀ।
ਮੈਂ ਨਾ ਮੈਨੂੰ ਜਿੱਥੋਂ ਤਾਈਂ ਮੇਰੀ ਵਿਚਾਰ ਹੈ ਯਾਰ ਕਿ ਸਣ ਕੰਬਾਈਨ ਨਹੀਂ ਜਾਊਗਾ, ਬਾਹਰ ਨਹੀਂ ਨਿਕਲਦਾ ਅੱਗ ਚੋਂ।
ਉਹ ਨਿੰਦਕ ਹੈਗਾ ਤੂੰ। ਮੈਨੂੰ ਇਹ ਗੱਲ ਦੱਸ, ਜਦੋਂ ਬਾਬੇ ਦੇ ਸਾਡੇ ਦੀ ਫਿਲਮ ਤੁਸੀਂ ਡੱਕਦੇ ਸੀ,
ਹਾਂ,
ਹਾਂ ਹਾਂ, ਲਾਏ ਨਾ ਪੰਪਾਂ ਨੂੰ ਅੱਗਾਂ।
ਕਿਤਨਾ ਰੋਡ ਜਾਮ ਕੀਤੇ ਕੀਤੇ ਸੀ ਨਾ, ਛੱਟੇ ਨਹੀਂ ਤੁਹਾਡੇ ਡਿਬਰੂਗੜ੍ਹ, ਕੀ ਕੀਤਾ ਜੇ?
ਆਹੋ
ਬਸ ਇਹੋ ਹੀ ਕਰਤੂਤਾਂ ਤੁਹਾਡੇ ਪੱਲੇ ਆ। ਲੋਕਾਂ ਦੀਆਂ ਰੇਹੜੀਆਂ ਨੂੰ ਅੱਗ ਲਾਤੀ, ਦੁਕਾਨਾਂ ਨੂੰ ਅੱਗ ਲਾਤੀ, ਬੱਸਾਂ ਨੂੰ ਅੱਗ ਲਾਤੀ। ਉਹ ਕੁਝ ਮਾਨਸਿਕਤਾ ਸੋਚ ਨੂੰ ਥੋੜਾ ਬਹੁਤਾ ਗਾਂਹ ਵਧਾਓ, ਤੁਹਾਡੀ ਸੋਚ ਮਰੀ ਪਈ ਅਸਲੋਂ ਹੀ।
ਓਏ ਤੁਹਾਡੇ ਕੋ ਕੀ ਆ? ਨਾ ਤੁਹਾਡੇ ਕੋਈ ਏਕਤਾ, ਨਾ ਕੋਈ, ਮੈਂ ਹੁਣ ਕੀ ਆਖਾਂ ਤੈਨੂੰ। ਇਹ ਇਹ ਸੇਵਾ ਬੜੇ ਵੱਡੇ ਕਰਮਾਂ ਨਾਲ ਮਿਲਦੀ ਆ।
ਉਹ ਰਹਿਣ ਦਿਓ, ਰਹਿਣ ਦਿਓ ਇਹੋ ਜਿਹੀ ਸੇਵਾ। ਓਏ ਜੇ ਚੰਗਾ ਮਨੁੱਖਾ ਜਨਮ ਤੁਹਾਨੂੰ ਮਿਲਿਆ ਨਾ ਤੇ ਇਹਨੂੰ ਸਫਲ ਬਣਾਓ।
ਉਹ ਤੇਰਾ ਕੀ ਇਰਾਦਾ, ਗੁਰਦੁਆਰੇ ਨਹੀਂ ਜਾਂਦੇ?
ਉਹ ਜਿ
ਉਹ ਗੁਰਦੁਆਰੇ ਅਸੀਂ ਜਾਂਦੇ ਹੁੰਦੇ ਆ ਸਰਗਾਂਦ ਵਾਲੇ ਦਿਨ, ਐਡਾ ਡੱਬਾ ਖੜੀ ਦਾ ਆਟੇ ਦਾ ਭਰ ਕੇ।
ਆ ਲੈ ਆ ਉਹ ਵੀ ਬਹਾਨੇ ਨਾਲ ਹੀ ਖੜਦੇ ਜੇ, ਕਿਤੇ ਸ਼ਰਤਾਂ ਨਾਲ ਥੋੜੀ ਜਾਂਦੇ ਜੇ। ਐਡਾ ਡੱਬਾ ਭਰਦੇ ਆਟੇ ਦਾ, ਉਹਦੇ ਮਨ 'ਚ ਤਾਂ ਲਾਲਚ ਤੁਹਾਡੇ ਪਹਿਲਾਂ ਦਾ ਵੀ ਇਧਰੋਂ ਆਟਾ ਖੜਾਂਗੇ, ਉਧਰੋਂ ਦਾਲ ਲੈ ਕੇ ਆਵਾਂਗੇ ਦਹਾਂ ਜੀਆਂ ਦੀ। ਉਹ
ਹੁਣ ਨਹੀਂ ਦਾਲ ਪਾਉਂਦੇ, ਬਦਲ ਗਈ ਕਮੇਟੀ।
ਉਹ ਕਿਤੇ ਸ਼ਰਧਾ ਨਾਲ ਗੁਰੂ ਸਾਹਿਬ ਦੇ ਦਰਸ਼ਨ ਕਰੋ। ਗੁਰੂ ਸਾਹਿਬ ਪੈਸੇ ਦਾ ਭੁੱਖਾ ਨਹੀਂਗਾ, ਪਿਆਰ ਦਾ ਭੁੱਖਾ ਵਾ। ਸ਼ਰਧਾ ਨਾਲ ਜਾਓ, ਸੇਵਾ ਕਰੋ, ਸਿਮਰਨ ਕਰੋ। ਕਦੀ ਬੈਠ ਕੇ ਗੁਰਬਾਣੀ ਤਾਂ ਤੁਹਾਡੇ ਕੋਲ ਸੁਣੀ ਨਹੀਂ ਜਾਂਦੀ। ਮੈਂ ਕਬਰਾਂ ਮੜੀਆਂ ਤੇ ਇਹਨਾਂ ਸਾਧਾਂ ਦੇ ਡੇਰਿਆਂ ਤੇ ਤੁਸੀਂ ਵੱਜਦੇ ਫਿਰਦੇ ਜੇ।
ਉਹ ਯਾਰ ਅਸੀਂ ਜਿੱਥੇ ਮਰਜ਼ੀ ਵੱਜੀਏ ਵੱਜੀਏ।
ਹਾਂ, ਵੱਡੇ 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 ਮੰਤਰੀ ਬਾਬਾ ਜੀ ਕੋਲ ਬੈਠੇ ਹੁੰਦੇ ਐ ਬਲੂੰਗੇ ਵਰਗਾ ਮੂੰਹ ਕਰਕੇ।
ਆਹੋ, ਤੂੰ ਜਿਹੜਾ ਸਾ ਆਹੋ
ਓਏ ਉਹਨਾਂ ਹੀ ਤਾਂ ਸਾਡੇ ਬੇੜਾ ਗਰਕ ਕੀਤਾ ਵਾ।
ਜਿਹੜੇ ਲੀਡਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੁਰਸੀ ਤੇ ਬਹਿੰਦੇ ਆ ਨਾ, ਉਥੇ ਚੌਂਕੜੀ ਮਾਰ ਕੇ ਗਾੜੀ ਬੈਠੇ ਹੁੰਦੇ ਆ।
ਆ ਆ
ਜਿੰਨਾ ਸਾਡੇ ਦੇ ਭਾਸ਼ਣ ਝਾੜਦਾ ਲੋਕਾਂ ਝਾੜਾ ਜਾ ਕੇ ਲੋਕਾਂ ਨੂੰ ਜਾਗਰਿਤ ਕਰ ਤੇ ਆਪਦੇ ਬੰਦੀ ਸਿੰਘ ਛਡਾਓ। ਛੱਤੀ ਤੁਹਾਡੀਆਂ ਜਥੇਬੰਦੀਆਂ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ।
ਓ ਬਾਬਾ
ਓਏ ਅਸੀਂ ਤੇ
ਅਸੀਂ ਕਿਤਨਾ ਅਸੀਂ ਕਿਤਨਾ ਜਾਮ ਲਾਉਣੇ, ਕਿਤਨਾ ਰੋਡ ਜਾਮ ਕਰਦੇ,
ਇਹਨੇ ਇਹਨੇ ਨਹੀਂ ਇਹ ਓਏ
ਓਏ ਭਰਾਵਾ, ਇਹੋ ਹੀ ਤੇ ਤੁਹਾਨੂੰ ਲੋਕਾਂ ਨੂੰ, ਜੇ ਤੁਸੀਂ ਵੀ ਹੌਲੀ ਹੌਲੀ ਸਮਝੋਗੇ ਤੇ ਆਪਾਂ ਲੋਕਾਂ ਨੂੰ ਰਲ ਕੇ ਸਮਝਾਵਾਂਗੇ।
ਕਰੋ ਤੁਸੀਂ, ਕਰੋ ਤਾਂ ਸਹੀ ਕੁਛ। ਅੱਜ ਲਈ ਪੁੱਤ ਆਪਾਂ ਤਿੰਨ ਵਜੇ ਛੱਡ ਕੇ ਆਵਾਂ, ਆਪਾਂ ਨਹੀਂ ਇਹਦੀਆਂ ਗੱਲਾਂ ਲਾਉਣਾ।
ਪਰ ਇੱਕ ਗੱਲ ਮੈਂ ਨਾ ਯਾਦ ਰੱਖਿਓ, ਇੱਕ ਗੱਲ ਤੁਹਾਡੇ ਸਾਹਮਣੇ
ਨਰਕਾਂ ਨੂੰ ਜਾਣਾ ਤੂੰ, ਨਰਕਾਂ ਨੂੰ, ਮਹਾਂਪੁਰਖਾਂ ਨੂੰ ਨਿੰਦਰਾ ਨਰਕਾਂ ਨੂੰ।
ਮੈਂ ਨਾ ਕੋਈ ਨਹੀਂ ਆ ਤੁਹਾਡੇ ਵਾਸਤੇ ਕਿਹੜਾ ਉਹਨੇ ਪੰਘੂੜਾ ਰੱਖਿਆ ਵਾ ਜਿਹੜਾ ਤੁਸੀਂ ਝੂਟਣਾ। ਇੱਕ ਗੱਲ ਯਾਦ ਰੱਖਿਓ ਜੇ, ਤੁਹਾਡਾ ਬੇੜਾ ਗਰਕ ਉਹਨੇ ਕੀਤਾ ਤੇ ਹੋਣਾ ਜੇ ਇਦਾਂ ਹੀ। ਉਹ ਸਮਝੋ ਸਮਝੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ।
ਬਈ ਵਰਿਆਮ ਸਿਆਂ, ਹੁਣ ਤੇ ਹੱਦ ਹੀ ਹੋ ਗਈ।
ਹਾਂਜੀ ਬਗੀਚਾ ਸਿਆ,
ਆਏ ਦਿਨ ਸਮਰੱਥ ਗੁਰੂ ਦੀ ਬੇਅਦਬੀ, ਕਿਤੇ ਪੋਥੀ ਸਾਹਿਬ ਦੀ ਬੇਅਦਬੀ ਤੇ ਕਿਤੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਜਾਂਦੀ ਆ।
ਇਉਂ ਲੱਗਦਾ ਇਹ ਸੰਸਾਰ ਗਰਕ ਜਾਣਾ, ਇੱਕ ਦਿਨ ਗਰਕ ਜਾਣਾ।
ਇਹ ਗਰਕਣਾ ਹੀ ਆ ਜੇ ਆਪਾਂ ਇਕੱਠੇ ਨਾ ਹੋਏ। ਹੁਣ ਤੇ ਵੈਰੀ ਸਾਡੇ ਜੰਗਲੇ ਵੀ ਟੱਪ ਕੇ ਆ ਗਿਆ ਵਾ, ਕਦੋਂ ਜਾਗਣਾ ਸੀ?
ਬਿਲਕੁਲ ਜਾਗਣ ਦੀ ਲੋੜ ਹੈ, ਆਪੋ ਆਪਣੀ ਜ਼ਿੰਮੇਵਾਰੀ ਸਾਂਭਣ ਦੀ ਲੋੜ ਹੈ।
ਆਓ ਨੌਜਵਾਨੋ, ਲਾਮਬੰਦ ਕਰੀਏ ਆਪਾਂ ਨੌਜਵਾਨਾਂ ਨੂੰ ਵੀ, ਇਹਨਾਂ ਅਖੌਤੀ ਪੰਥਕ ਲੀਡਰਾਂ ਨੂੰ ਸਵਾਲ ਪੁੱਛੀਏ ਵੀ ਅੱਜ ਤੱਕ ਕੀ ਕੀਤਾ ਪੰਥ ਲਈ, ਸਿਵਾਏ ਇੱਕ ਦੋ ਸੰਸਥਾਵਾਂ ਨੂੰ ਛੱਡ ਕੇ ਬਾਕੀ ਸੰਸਥਾਵਾਂ ਨੂੰ ਪੁੱਛੀਏ, ਆਗੂਆਂ ਨੂੰ ਸਵਾਲ ਪੁੱਛੀਏ ਵੀ ਕੀ ਕੀਤਾ ਵਾ।
ਬਿਲਕੁਲ ਬਿਲਕੁਲ। ਹੁਣ ਅਸੀਂ ਸੁੱਤੇ ਨਹੀਂ, ਹੁਣ ਅਸੀਂ ਜਾਗ ਗਏ ਆ ਔਰ ਅਸੀਂ ਪੜ੍ਹ ਲਿਖ ਕੇ ਸਾਹਮਣੇ ਆਵਾਂਗੇ ਤੇ ਤੁਹਾਨੂੰ ਇੱਕ ਸਵਾਲ ਹੈ ਸਾਡਾ।
ਉਂਝ ਸੇਵਾਦਾਰ ਕਹਾਵੋ, ਵਿੱਚੋਂ ਢਾਹ ਪੰਥ ਨੂੰ ਲਾਵੋ। ਉਂਝ ਸੇਵਾਦਾਰ ਕਹਾਵੋ, ਵਿੱਚੋਂ ਢਾਹ ਪੰਥ ਨੂੰ ਲਾਵੋ। ਪੱਕਾ ਰੋਲੜੇ ਦੀ ਸੇਵਾ, ਦੱਸੋ ਕਿਹੜੇ ਢੰਗ ਦੀ। ਸਿੱਖ ਕੌਮ ਆਗੂਓ ਜਵਾਬ ਮੰਗਦੀ।
ਸਿੱਖ ਕੌਮ ਆਗੂ ਜਵਾਬ ਮੰਗਦੀ। ਗੁਰੂਆਂ ਦੇ ਅਹਿਸਾਨਾਂ ਦਾ ਤੁਸੀਂ ਸੋਹਣਾ ਕਰਜ਼ ਉਤਾਰੋ, ਉਹਨਾਂ ਧਰਮ ਤੋਂ ਪੁੱਤ ਵਾਰੇ, ਤੁਸੀਂ ਧਰਮ ਪੁੱਤਾਂ ਤੋਂ ਵਾਰੋ। ਤੁਸੀਂ ਧਰਮ ਪੁੱਤਾਂ ਤੋਂ ਵਾਰੋ, ਤੁਸੀਂ ਧਰਮ ਪੁੱਤਾਂ ਤੋਂ ਵਾਰੋ। ਗੁਰੂਆਂ ਦੇ ਅਹਿਸਾਨਾਂ ਦਾ ਤੁਸੀਂ ਸੋਹਣਾ ਕਰਜ਼ ਉਤਾਰੋ, ਉਹਨਾਂ ਧਰਮ ਤੋਂ ਪੁੱਤ ਵਾਰੇ, ਤੁਸੀਂ ਧਰਮ ਪੁੱਤਾਂ ਤੋਂ ਵਾਰੋ। ਤੁਹਾਡੀ ਸੋਚ ਪਰਿਵਾਰੀ ਹੈ ਅਸੂਲ ਟੰਗਦੀ। ਸਿੱਖ ਕੌਮ ਆਗੂਓ ਜਵਾਬ ਮੰਗਦੀ, ਸਿੱਖ ਕੌਮ ਆਗੂਓ ਜਵਾਬ ਮੰਗਦੀ। ਸਿੱਖ ਕੌਮ ਆਗੂ ਜਵਾਬ ਮੰਗਦੀ। ਤੁਹਾਡੇ ਦਲਾਂ ਦੀ ਦਲ ਦਲ ਦੇ ਵਿੱਚ ਕੌਮ ਜਾਂਦੀ ਏ ਧਸਦੀ, ਪੱਗਾਂ ਲਾਉਂਦੇ ਵੇਖ ਤੁਹਾਨੂੰ ਦੁਨੀਆ ਪਈ ਏ ਹੱਸਦੀ। ਦੁਨੀਆ ਪਈ ਐ ਹੱਸਦੀ, ਦੁਨੀਆ ਪਈ ਐ ਹੱਸਦੀ। ਤੁਹਾਡੇ ਦਲਾਂ ਦੀ ਦਲ ਦਲ ਦੇ ਵਿੱਚ ਕੌਮ ਜਾਂਦੀ ਏ ਧਸਦੀ, ਪੱਗਾਂ ਲਾਉਂਦੇ ਵੇਖ ਤੁਹਾਨੂੰ ਦੁਨੀਆ ਪਈ ਏ ਹੱਸਦੀ। ਹੁੰਦੀ ਸ਼ਰਧਾ ਸ਼ਿਕਾਰ ਚੌਧਰਾਂ ਦੀ ਜੰਗ ਦੀ। ਸਿੱਖ ਕੌਮ ਆਗੂਓ ਜਵਾਬ ਮੰਗਦੀ, ਸਿੱਖ ਕੌਮ ਆਗੂਓ ਜਵਾਬ ਮੰਗਦੀ। ਸਿੱਖ ਕੌਮ ਆਗੂ ਜਵਾਬ ਮੰਗਦੀ। ਕੌਣ ਕਹੇ ਸਿੱਖ ਕੌਮ ਸ਼ੇਰਾਂ ਦੀ, ਆਗੂ ਲੋਕ ਕਮੀਨੇ, ਲਿਖਣ ਬੋਲਣ ਨੂੰ ਦਾਸ ਪੰਥ ਦੇ ਹਉਮੈ।
ਦੀ ਅੱਗ ਸੀਨੇ, ਹਉਮੈ ਦੀ ਅੱਗ ਸੀਨੇ, ਹਉਮੈ ਦੀ ਅੱਗ ਸੀਨੇ। ਕੌਣ ਕਹੇ ਸਿੱਖ ਕੌਮ ਸ਼ੇਰਾਂ ਦੀ, ਆਗੂ ਲੋਕ ਕਮੀਨੇ। ਲਿਖਣ ਬੋਲਣ ਨੂੰ ਦਾਤ ਪੰਥ ਦੇ, ਹਉਮੈ ਦੀ ਅੱਗ ਸੀਨੇ। ਵੇਖ ਤੂੰ ਸਾਨੂੰ ਨਿਸੰਗ, ਸੰਗ ਖੁਦ ਸੰਗ ਦੀ। ਸਿੱਖ ਕੌਮ ਆਗੂਓ ਜਵਾਬ ਮੰਗਦੀ, ਸਿੱਖ ਕੌਮ ਆਗੂਓ ਜਵਾਬ ਮੰਗਦੀ, ਸਿੱਖ ਕੌਮ ਆਗੂਓ ਜਵਾਬ ਮੰਗਦੀ।
ਅਸੀਂ ਤੇ ਕੁਝ ਸੋਚਿਆ ਹੀ ਨਹੀਂ ਸੀ। ਅਸੀਂ ਤੇ ਇਹ ਸੋਚਿਆ ਕਿ ਰਾਜ ਕਰਨਾ ਬਸ ਇਹਨਾਂ ਦਾ ਕੰਮ ਹੈ।
ਤੇ ਸਾਡਾ ਫਰਜ਼ ਬਸ ਇਹਨਾਂ ਦੇ ਗੁਲਾਮ ਬਣ ਕੇ ਰਹਿ ਜਾਣਾ।
ਨਹੀਂ, ਹੁਣ ਇਹ ਕੰਮ ਨਹੀਂ ਹੋਵੇਗਾ। ਮੇਰੇ ਦੇਸ਼ ਦੇ ਜਵਾਨੋ, ਆਪਾਂ ਸੋਚੀਏ, ਵਿਚਾਰੀਏ। ਮੈਂ ਕਿਸੇ ਸਟੇਟ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਜਾਤ ਨੂੰ ਮਾੜਾ ਨਹੀਂ ਕਹਿੰਦਾ, ਪਰ ਜੇ ਅੱਜ ਸਾਡੀਆਂ ਬੈਂਕਾਂ ਦੇ ਵਿੱਚ, ਸਾਡੇ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਯੂਪੀ ਤੋਂ ਆ ਕੇ, ਹੋਰ ਥਾਵਾਂ ਤੋਂ ਆ ਕੇ ਇੱਥੇ ਪ੍ਰੋਫੈਸਰ, ਡੀਐਸਪੀ, ਆਈਐਸਪੀ ਇੰਨੇ ਸਾਰੇ ਅਹੁਦੇ ਲੈ ਸਕਦੇ ਆ, ਤੇ ਸਾਨੂੰ ਕੀ ਹੋਇਆ ਵਾ?
ਬਿਲਕੁਲ, ਪੰਜਾਬ ਨੂੰ ਖਾਲੀ ਨਾ ਕਰੀਏ, ਪੰਜਾਬ ਦੀ ਧਰਤੀ ਤੇ ਰਹਿ ਕੇ ਪੜ੍ਹ ਲਿਖ ਕੇ ਉੱਚ ਅਧਿਕਾਰੀ ਬਣ ਕੇ ਜ਼ਿੰਦਗੀ ਦਾ ਨਿਰਵਾਹ ਕਰੀਏ।
ਬਿਲਕੁਲ, ਮੈਂ ਇਹ ਵੀ ਨਹੀਂ ਆਂਦਾ ਬਾਹਰ ਨਾ ਜਾਓ, ਜਾਓ ਜੀ ਸਦਕੇ ਜਾਓ। ਜਿਹੜਾ ਬੱਚਾ ਇੱਥੇ ਪੜ੍ਹ ਲਿਖ ਕੇ ਕਾਮਯਾਬ ਹੋ ਸਕਦਾ, ਨਾ ਬਾਹਰ ਜਾਓ। ਇੱਥੇ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਤਨਖਾਹ ਉੱਚੇ ਅਹੁਦਿਆਂ ਵੜਿਆਂ ਵੜਿਆਂ ਜੱਜਾਂ ਦੀ। ਹੋਰ ਆਪਾਂ ਨੂੰ ਕੀ ਚਾਹੀਦਾ? ਉੱਥੇ ਆਪਾਂ ਪਰਿਵਾਰ ਤੋਂ ਵੀ ਦੂਰ, ਇੰਨਾ ਤਸ਼ੱਦਦ, ਚੌਵੀ ਚੌਵੀ ਘੰਟੇ ਸ਼ਿਫਟਾਂ ਲਾ ਕੇ ਆਪਾਂ ਉਹਨੇ ਕਮਾਉਣੇ ਆ। ਕਿਉਂ ਨਾ ਆਪਾਂ ਇੱਥੇ ਆਪਣੇ ਪੰਜਾਬ ਨੂੰ ਸਾਂਭੀਏ, ਡੀਐਸਪੀ ਬਣੀਏ, ਐਸਐਚਓ ਬਣੀਏ? ਕੀ ਨਹੀਂ ਇੱਥੇ ਹੈਗਾ? ਸਾਰਾ ਕੁਝ ਆਪਾਂ ਨੌਜਵਾਨ ਕਰ ਸਕਦੇ ਆ। ਬਸ ਪਹਿਲ ਕਰਨ ਦੀ ਦੇਰ ਆ, ਭੇਡ ਚਾਲ ਛੱਡਣ ਦੀ ਲੋੜ ਆ। ਵੇਖੋ ਵੇਖ ਸਾਡੇ ਲੋਕਾਂ ਨੇ ਤਮਾਸ਼ਾ ਫੜ ਲਿਆ, ਭਾਈ ਆ ਵੀ ਗਿਆ ਤੇ ਮੈਂ ਵੀ ਉੱਥੇ ਹੀ ਜਾਊਂਗਾ, ਨਹੀਂ ਮੈਂ ਇੱਥੇ ਨਹੀਂ ਕੁਝ ਕਰ ਸਕਦਾ। ਇਹ ਸਿਰਫ ਅਸੀਂ ਇੱਕ ਭੇਡ ਚਾਲ ਫੜ ਲਈ ਆ, ਇਹਨੂੰ ਛੱਡੀਏ। ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਤੇ ਉਦੋਂ ਨਹੀਂ ਕੌਮ ਖਤਮ ਹੋਈ ਜਦੋਂ ਸਾਡੇ ਸਿਰਾਂ ਦੇ ਮੁੱਲ ਪੈਂਦੇ ਸੀ, ਤੇ ਹੁਣ ਸਾਨੂੰ ਇਹ ਸਰਕਾਰਾਂ ਕੀ ਖਤਮ ਕਰ ਲੈਣਗੀਆਂ ਜਦੋਂ ਅਸੀਂ ਇੰਨੀ ਤਦਾਦ ਦੇ ਵਿੱਚ ਸਾਰੇ ਸੰਸਾਰ ਦੇ ਵਿੱਚ ਫੈਲ ਚੁੱਕੇ ਆ? ਇਹ ਸਾਨੂੰ ਕੀ ਖਤਮ ਕਰ ਲੈਣਗੇ? ਆਓ ਇਕੱਠੇ ਹੋਈਏ, ਜ਼ਰੂਰਤ ਆ ਇਕੱਠੇ ਹੋਣ ਦੀ। ਏਕੇ ਚ ਹੀ ਬਲ ਆ। ਜੇ ਇਕੱਠੇ ਹੋਵਾਂਗੇ ਤੇ ਕੱਲ ਨੂੰ ਜੋ ਵੀ ਪੰਜਾਬ ਦੇ ਵਿੱਚ ਆਊਗਾ, ਪਹਿਲਾਂ ਸਾਡੀ ਕੌਮ ਨੂੰ ਪੁੱਛ ਕੇ ਕਰੂਗਾ ਕੰਮ ਵੀ ਹਾਂਜੀ ਆਹ ਕੰਮ ਅਸੀਂ ਕਰ ਸਕਦੇ ਕਿ ਨਹੀਂ ਕਰ ਸਕਦੇ।
ਬਿਲਕੁਲ, ਯਾਦ ਕਰੀਏ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਅਸੀਂ ਬਗਾਨਿਆਂ ਦਰਾਂ ਤੇ ਬਹਿਣ ਵਾਲੇ ਨਹੀਂ, ਅਸੀਂ ਰਾਜ ਕਰਨ ਵਾਲੇ ਆ।
ਜੇ
ਤੋ ਸਾਡੇ ਸਿਰਾਂ ਦੇ ਮੁੱਲ ਪੈਂਦੇ ਰਹੇ। ਮੀਰ ਮੰਨੂ ਵਰਗਿਆਂ ਨੇ ਸਾਡੀਆਂ ਮਾਵਾਂ ਦੇ ਗਲਾਂ ਵਿੱਚ ਸਾਡੇ ਛੋਟੇ ਛੋਟੇ ਬੱਚਿਆਂ ਦੇ ਟੁਕੜੇ ਕਰਕੇ ਹਾਰ ਪਾ ਕੇ ਇਹ ਗੱਲ ਆਖੀ ਸੀ, ਪਰ ਅਸੀਂ ਉਦੋਂ ਵੀ ਗੁਲਾਬ ਦੇ ਫੁੱਲ ਵਾਂਗ ਖਿੜੇ ਵਧੇ। ਆਓ ਪੰਜਾਬੀਓ, ਪੰਜਾਬ ਤੁਹਾਡਾ ਏ, ਸਾਂਭੀਏ, ਜਾਗਰੂਕ ਹੋਈਏ, ਜ਼ਿੰਮੇਵਾਰ ਬਣੀਏ, ਪੜ੍ਹ ਲਿਖ ਕੇ ਵਿਦਵਾਨ ਬਣੀਏ ਔਰ ਇਸ ਦੇਸ਼ ਦੇ ਮਾਲਕ ਬਣੀਏ, ਮਾਲਕ
ਇਹੋ ਹੀ ਇਹੋ ਹੀ ਬੇਨਤੀ ਆ, ਜ਼ਿੰਮੇਵਾਰੀਆਂ ਨੂੰ ਸਮਝੀਏ, ਜ਼ਿੰਮੇਵਾਰੀਆਂ ਨੂੰ ਸਮਝੀਏ, ਜ਼ਿੰਮੇਵਾਰੀਆਂ ਨੂੰ ਸਮਝੀਏ।
ਮੈਂ ਵਾਰੀਆਂ ਨੂੰ ਸਮਝੀਏ।
ਬਹੁਤ ਬਹੁਤ ਧੰਨਵਾਦ ਸਰਦਾਰ ਕਰਨੈਲ ਸਿੰਘ ਜੀ ਸਭਰਾ ਤੇ ਉਹਨਾਂ ਦੇ ਸਾਥੀਆਂ ਦਾ, ਜਿਨ੍ਹਾਂ ਨੇ ਬਹੁਤ ਹੀ ਖੂਬਸੂਰਤ ਪੇਸ਼ਕਸ਼ ਕੀਤੀ ਔਰ ਬਹੁਤ ਹੀ ਇੰਪੋਰਟੈਂਟ ਮੁੱਦੇ ਜਿਹੜੇ ਹੈ।